ਕਿਸਾਨ ਭਰਾਵੋ, ਆਪਣੀ ਮੂੰਗੀ ਦੀ ਫਸਲ ਲਗਭਗ 40 ਤੋਂ 50 ਦਿਨਾਂ ਤੱਕ ਦੀਆਂ ਹੋ ਚੁੱਕੀਆਂ ਨੇ। ਜਿਵੇਂ ਜਿਵੇਂ ਜਿਹੜੇ ਕਿਸਾਨ ਭਰਾਵਾਂ ਨੇ ਬਿਜਾਈਆਂ ਕੀਤੀਆਂ ਨੇ ਤੇ ਸਾਰੀ ਮੂੰਗੀ ਦੀ ਫਸਲ ਨੇ ਫਲਾਵਰਿੰਗ ਸਟਾਰਟ ਕਰ ਦਿੱਤੀ ਹੈ, ਚੰਗਾ ਫਲ ਲੈ ਰਹੀ ਹੈ। ਤੇ ਜਿਹੜੀਆਂ ਮੂੰਗੀ ਦੀ ਫਸਲ 50 ਦਿਨ ਤੱਕ ਪਹੁੰਚ ਗਈ, ਉਹਨੇ ਪਹਿਲਾ ਫਲ ਲਗਭਗ ਲੈ ਕੇ ਕੁਝ ਪੱਕਣਾ ਸਟਾਰਟ ਹੋ ਗਿਆ ਤੇ ਦੂਸਰਾ ਫਲ ਲਈ ਜਾਂਦੀ ਹੈ ਤੇ ਕਈ ਮੂੰਗੀਆਂ ਤੇ ਪਹਿਲੇ ਫਲ ਦਾ ਪੂਰਾ ਜ਼ੋਰ ਹੈ। ਤੇ ਇਸ ਵਾਰ ਕੀ ਦੇਖਿਆ ਆਪਾਂ, ਮੂੰਗੀ ਦੀ ਫਸਲ ਦੇ ਵਿੱਚ ਸੁੰਡੀ ਦੀ ਸ਼ਿਕਾਇਤ ਬਹੁਤ ਜ਼ਿਆਦਾ ਆਈ। ਸਾਰੇ ਕਿਸਾਨ ਭਰਾਵਾਂ ਨੂੰ ਕੀਟਨਾਸ਼ਕ ਦਵਾਈਆਂ ਬਹੁਤ ਜ਼ਿਆਦਾ ਵਾਰੀ ਆਪਾਂ ਨੂੰ ਰਿਪੀਟ ਕਰਨੀਆਂ ਪੈ ਗਈਆਂ ਵਾਰ-ਵਾਰ। ਕਿਸੇ ਵੀ ਸਪਰੇਅ ਦਾ 8 ਤੋਂ 10 ਦਿਨਾਂ ਤੋਂ ਜ਼ਿਆਦਾ ਰਿਜ਼ਲਟ ਨਹੀਂ ਮਿਲਿਆ, ਤਾਂ ਜਾਂ ਵਿੱਚ ਕੁਛ ਸਪਰੇਆਂ ਦਾ ਕਿਸਾਨ ਭਰਾਵਾਂ ਨੂੰ ਰਿਜ਼ਲਟ ਬਿਲਕੁਲ ਹੀ ਨਹੀਂ ਮਿਲਿਆ। ਦੋ ਦੋ ਕੀਟਨਾਸ਼ਕ ਮਿਲਾ ਕੇ ਆਪਾਂ ਨੂੰ ਕਰਨੇ ਪਏ, ਕੰਟੈਕਟ ਤੇ ਸਿਸਟੈਮਿਕ, ਫੇਰ ਕੁਛ ਮੂੰਗੀ ਦੇ ਵਿੱਚ ਸੁੰਡੀ ਦਾ ਕੰਟਰੋਲ ਹੋਇਆ। ਤੇ ਕਈ ਕਿਸਾਨ ਭਰਾਵਾਂ ਨੇ ਜਿਨ੍ਹਾਂ ਨੇ ਅਗੇਤੀ ਝੋਨੇ ਦੀ ਫਸਲ ਸਟਾਰਟ ਕਰਨੀ ਸੀ ਤੇ ਉਹਨਾਂ ਨੇ ਝੋਨਾ ਲਾਉਣਾ ਸਟਾਰਟ ਕਰਤਾ। ਜਿਹੜੀਆਂ ਲੌਂਗ ਟਾਈਮ ਦੀਆਂ ਵੈਰਾਈਟੀਆਂ ਨੇ ਜਾਂ ਕੋਈ ਸ਼ਾਰਟ ਟਾਈਮ ਕਿਸੇ ਕਿਸਾਨ ਭਰਾ ਨੇ ਅਗੇਤੀ ਲਾਉਣੀ ਆ, ਉਹਨਾਂ ਨੇ ਲਾਉਣੀਆਂ ਸਟਾਰਟ ਕਰਤੀਆਂ। ਤੇ ਆਪਾਂ ਹੁਣ ਜ਼ਿਆਦਾ ਗੱਲ ਕਰਦੇ ਹਾਂ ਮੂੰਗੀ ਦੀ ਫਸਲ ਬਾਰੇ। ਆਪਣੇ ਨਾਲ ਨੇ ਭਰਾ ਆਪਣਾ ਸ਼ਹਿਇੰਦਰ। ਆਪਾਂ ਇਸੀ ਟੌਪਿਕ ਤੇ ਗੱਲ ਕਰਦੇ ਹਾਂ ਵੀ ਇਸ ਵਾਰ ਕੀ ਕਾਰਨ ਹੈ ਵੀ ਸੁੰਡੀ ਦੀ ਸ਼ਿਕਾਇਤ ਬਹੁਤ ਜ਼ਿਆਦਾ ਰਹੀ। ਸ਼ਹਿੰਦਰ, ਆਪਾਂ ਦੇਖੀ ਗਏ ਹਾਂ, ਕਿੰਨੀਆਂ ਸਪਰੇਆਂ ਕਰਤੀਆਂ, ਮੇਨ ਕਾਰਨ ਕੀ ਲੱਗ ਰਿਹਾ ਇਸ ਵਾਰ ਸੁੰਡੀ ਮਰਨ 'ਚ ਹੀ ਨਹੀਂ ਆਈ?
ਹਾਂ, ਇਹ ਦੇਖੋ ਵੀ ਮੌਸਮ ਮੌਸਮ ਦੀ ਕੋਈ ਚੱਕਰ ਹੋ ਸਕਦਾ।
ਮੌਸਮ ਦਾ ਕੋਈ ਚੱਕਰ ਹੋ ਸਕਦਾ, ਮੌਸਮ
ਹਾਂ, ਵੀ ਵਿੱਚ ਕਈ ਵਾਰ ਤਾਂ ਗਰਮੀ ਵੱਧ ਹੋ ਜਾਂਦੀ ਹੈ, ਇਹ ਗਰਮੀ ਵੱਧ ਨਾਲ ਵੀ ਪੈਂਦੀ ਹੈ।
ਤੇ ਮੌਸਮ ਠੰਡਾ ਹੋ ਗਿਆ ਫਿਰ ਵੀ, ਹਾਂ, ਸਿੱਲੇ ਮੌਸਮ ਕਰਕੇ ਵੀ ਪੈਣ ਲੱਗ ਜਾਂਦੀ ਹੈ।
ਜੇ ਹੁਣ ਸਿੱਧਾ ਜਿਹਾ ਹੋ ਗਿਆ ਵਾਲਾ ਫਿਰ ਵੀ ਪਊਗੀ। ਹਾਂ ਹੈ।
ਤੇ ਜ਼ਿਆਦਾ ਟੈਂਪਰੇਚਰ ਤੇ ਸਪਰੇਅ ਵੀ ਨਹੀਂ ਕੰਮ ਕਰਦੀ, ਤਾਂ ਜਾਂ ਜਦੋਂ ਜ਼ਿਆਦਾ ਟੈਂਪਰੇਚਰ ਵੱਧਦਾ ਉਦੋਂ ਹੀ ਆਪਾਂ ਨੂੰ ਸੁੰਡੀ ਦੀ ਸ਼ਿਕਾਇਤ ਬਹੁਤ ਜ਼ਿਆਦਾ ਆ ਜਾਂਦੀ ਹੈ।
ਹਾਂ, ਜਿਵੇਂ ਆ ਹੁਣ ਕਣੀਆਂ ਜਿਹੀਆਂ ਪੈ ਗਈਆਂ ਸੀ ਆਪਣੇ, 2-3 ਦਿਨ ਹੋ ਗਏ, ਵੀ ਹੁਣ ਸਪਰੇਅ ਕਰਾਂਗੇ, ਹੁਣ ਉੱਤੋਂ ਰੇਤਾ ਰਾਵਾ ਲੈ ਗਿਆ,
ਹਾਂ ਹਾਂ ਹਾਂ, ਸਪਰੇਅ ਵੀ ਜ਼ਿਆਦਾ ਅਸਰ ਕਰੂਗੀ।
ਸਪਰੇਅ ਵੀ ਜ਼ਿਆਦਾ ਅਸਰ ਕਰੂ। ਪਹਿਲਾਂ ਰੇਤਾ ਰਾਵਾ ਵੀ ਬਹੁਤ ਜ਼ਿਆਦਾ ਸੀ ਮੂੰਗੀਆਂ ਦੇ ਉੱਤੇ ਤੇ ਟੈਂਪਰੇਚਰ ਵੀ ਬਹੁਤ ਜ਼ਿਆਦਾ ਸੀ।
ਬਾਕੀ ਪਹਿਲਾਂ ਟੈਂਪਰੇਚਰ ਹੀ ਬਹੁਤ ਜ਼ਿਆਦਾ ਸੀਗਾ, ਹਾਂ, 40 ਡਿਗਰੀ ਤੋਂ ਟੈਂਪਰੇਚਰ ਜ਼ਿਆਦਾ ਸੀਗਾ, ਜ਼ਿਆਦਾ ਹੋਣ ਕਰਕੇ ਸਪਰੇਆਂ ਨੇ ਕੋਈ ਕੰਮ ਨਹੀਂ ਕੀਤਾ ਬਿਲਕੁਲ ਵੀ।
ਹਾਂ ਹਾਂ, ਵਿੱਚ ਵਿੱਚ 4-4 5-5 6-6 ਸਪਰੇਆਂ ਕਰਤੀਆਂ।
ਹਾਂ, ਜੇ ਆਪਾਂ ਸੁੰਡੀ ਸਪਰੇਅ ਕਰਦੇ ਸੀ ਕੰਟਰੋਲ ਹੋ ਜਾਂਦੀ ਸੀ, ਪਰ ਇਹ ਨਹੀਂ ਸੀਗਾ ਵੀ ਬਿਲਕੁਲ 100% ਸੁੰਡੀ ਖਤਮ ਹੋ ਜਾਣਾ।
ਹੋਰ ਵੀ ਜਮਾਂ ਨਹੀਂ ਸਾਫ਼ ਨਹੀਂ ਹੁੰਦੀ ਸੀ। ਹਾਂ
ਕੁਛ ਨਾ ਕੁਛ 1-2% ਆਪਾਂ ਨੂੰ ਵਿੱਚ ਸੁੰਡੀ ਦੀ ਸ਼ਿਕਾਇਤ ਮਿਲਦੀ ਰਹਿੰਦੀ ਸੀਗੀ।
ਹਾਂ ਹੈ।
ਤੇ ਇੱਕ ਇਸ ਵਾਰ ਨਾ ਜ਼ਿਆਦਾ ਮੰਨ ਕੇ ਚੱਲ ਮੂੰਗੀਆਂ ਦੀ ਫਸਲ ਜ਼ਿਆਦਾ ਵੱਧ ਰਹੀ ਹੈ, ਇਹਦਾ ਕਾਰਨ ਕੀ ਲੱਗ ਰਿਹਾ ਵੀ ਮਤਲਬ ਮੌਸਮ, ਬਾਰਿਸ਼ ਹੁੰਦੀ ਰਹੀ ਹੈ ਵਿੱਚ ਰੁਕ ਰੁਕ ਕੇ, ਕਾਰਨ ਇਹ ਹੋ ਸਕਦਾ ਕਿ ਕਿਸਾਨ ਭਰਾਵਾਂ ਨੇ ਜ਼ਿਆਦਾ ਬੀਜ ਜ਼ਿਆਦਾ ਪਾਏ ਨੇ ਇਸ ਵਾਰ,
ਹਾਂ, ਵੀ ਵੀ ਹੁਣ ਥੋੜਾ ਜਿਹਾ ਵੀ ਪਹਿਲਾਂ ਆਪਾਂ ਕਦੋਂ ਸ਼ੁਰੂਆਤ ਚ ਚੱਲੇ ਸੀ, ਸ਼ੁਰੂਆਤ ਦੇ ਵਿੱਚ ਆਪਾਂ ਬੀਜ ਘੱਟ ਪਾਉਂਦੇ ਸੀ, ਬਾਕੀ ਜਿਹੜੇ ਮੁੱਲ ਬੀਜ ਲੈਣਾ ਪੈਂਦਾ ਸੀ ਉਦੋਂ।
ਉਦੋਂ ਬੀਜ ਘੱਟ ਪਾ। ਹਾਂ, ਇਹ ਗੱਲ ਵੀ ਸੀ,
ਹੁਣ ਬੰਦਾ ਘਰੇ ਰੱਖਣ ਲੱਗ ਗਏ ਬੀਜ ਇਹਦਾ, ਬੀਜ ਹੁਣ ਘਰੇ ਰੱਖਣ ਲੱਗ ਗਏ ਕਿਹੜਾ ਵੀ ਉਹ ਹੁਣ ਆਮ ਹੀ 20-25 ਕਿਲੋ ਬੀਜ ਕਿੱਲੇ ਦਾ ਪਾ ਦਿੰਦਾ, ਤੇ ਉਹ ਸੰਘਣੀਆਂ ਕਰਕੇ ਸੰਘਣੀ ਫਸਲ ਵਾਧੀ ਦਾ ਵਾਧਾ ਹੈ।
ਘਰੇ ਬੀਜ ਸਸਤਾ ਪੈਂਦਾ। ਹਾਂ, 20-20 ਕਿਲੋ ਤੱਕ ਬੀਜ ਪਾਤੇ, ਵਾਧੀ ਜ਼ਿਆਦੀ ਹੈ।
ਹਾਂ, ਖੇਚਲਾ ਘੱਟ ਭਾਲਦੀ ਹੈ, ਵਾਧੀ ਵੱਧ ਹੈ ਛੇਤੀ, ਨਦੀਨ ਘੱਟ ਹੁੰਦੇ ਨੇ।
ਹਾਂ, ਉਹਦੇ ਨਾਲ ਆਪਾਂ ਨੂੰ ਨੀਚੇ ਨਦੀਨ ਵੀ ਘੱਟ ਹੋਏ ਆ, ਥੋੜ੍ਹੀ ਜਿਹੀ ਹਾਈਟ ਜ਼ਿਆਦੀ ਲਈ ਹੈ ਤੇ ਓਵਰਆਲ ਮੂੰਗੀ ਦੀ ਫਸਲ ਠੀਕ ਲੱਗ ਰਹੀ ਹੈ।
ਹਾਂ ਹੈ। ਹਾਂ, ਵੀ ਇੱਕ ਜਿਹੜੀ ਇਹ ਫਸਲ ਹੈ, ਇਹ ਜਮਾ ਹੈ ਤਾਂ ਜਮਾ ਵੀ ਪੂਰੀ ਸੌਖੀ ਨਹੀਂ ਹੈਗੀ ਇਹ।
ਹਾਂ, ਠੀਕ ਲੱਗ ਰਹੀ ਹੈ, ਕੋਈ ਕਮੀ ਨਹੀਂ ਲੱਗ ਰਹੀ। ਸੌਖੀ ਨਹੀਂ ਹੈਗੀ। ਜੇ ਆਪਾਂ ਕਹਿ ਦਈਏ ਵੀ ਅਗਲਾ ਕਹਿੰਦਾ ਤੀਜੀ ਫਸਲ ਲੈ ਲਈ ਹਨਾ, ਵੀ ਐਕਸਟਰਾ ਪੈਸੇ ਕਮਾ ਲਏ, ਮੈਨੂੰ ਲੱਗਦਾ ਵੀ ਜਿੰਨਾ ਜ਼ੋਰ ਦੋਨਾਂ ਫਸਲਾਂ ਤੇ ਲੱਗਦਾ ਹੋਊ, ਇਹਦੇ ਕੱਲੀ ਤੇ ਲੱਗਦਾ ਹੋਊ।
ਹਾਂ, ਤੀਜੀ ਫਸਲ ਆ। ਹਾਂ, ਇਹਦੇ ਕੱਲੀ ਦੀ ਲੱਗਦਾ ਇਹਨੂੰ।
ਹਾਂ, ਕਿਉਂ ਇਹਦੇ ਤੇ ਸਪਰੇਆਂ ਮੁੱਕਦੀਆਂ ਨਹੀਂ। ਸਟਾਰਟਿੰਗ ਦੇ ਨਾਲ ਆਪਾਂ ਨਦੀਨਾਂ ਵਾਲੀਆਂ ਸਪਰੇਆਂ ਕਰੀ ਗਏ, ਫਿਰ ਕੀਟਨਾਸ਼ਕ ਸਪਰੇਆਂ ਕਰੀ ਗਏ।
ਹਾਂ, ਚਲੋ ਇੱਕ ਹੋਰ ਵੀ ਸ਼ਰਮਾ ਗੱਲ ਵੀ ਅਗਲਾ ਉਹ ਵੀ ਕਰ ਲੂਆ ਵੀ ਚੱਲ ਸਰਪਿਆਂ ਵੀ ਕਰ ਲੂ, ਇਹਨੂੰ ਅਸਲ ਤਾਂ ਪਾਣੀ ਦੀ ਬਾਹਲੀ ਪ੍ਰੋਬਲਮ ਹੈ।
ਹਾਂ,
ਜੇ ਪਾਣੀ ਨਾ ਲਾਇਆ ਤਾਂ ਵੀ ਮਰਦੀ ਹੈ, ਜੇ ਪਾਣੀ ਲਾਤਾ ਅਗਲੇ ਨੇ ਫਿਰ ਵੀ ਮਰੂਗੀ।
ਤਾਂ ਹਾਂ, ਜੇ ਜ਼ਿਆਦਾ ਗਰਮੀ 'ਚ ਪਾਣੀ ਲੱਗ ਗਿਆ ਤਾਂ ਵੀ ਮੱਚ ਜੂ, ਜੇ ਜ਼ਿਆਦਾ ਗਰਮੀ 'ਚ ਪਾਣੀ ਨਾ ਲਾਇਆ ਫਿਰ ਸੁੱਕ ਜੂ।
ਹਾਂ ਹਾਂ, ਫੇਰ ਸੁੱਕ ਜੂ।
ਮਤਲਬ ਵੀ ਜ਼ਿਆਦਾ ਸੈਂਸਿਟਿਵ ਜੀ ਫਸਲ ਹੈ, ਵੀ ਬਾਹਲੀ ਦੇਖ ਰੇਖ ਭਾਲਦੀ ਹੈ।
ਤੇ ਇੱਕ ਇਹ ਹੈ ਚੰਗੇ ਪਾਣੀ ਵਾਲੀ ਬਹੁਤ ਜ਼ਿਆਦਾ, ਜਮਾ ਜਾਂ ਚੰਗਾ ਪਾਣੀ, ਨਹਿਰੀ ਪਾਣੀ ਉਹ ਤੇ ਹੁੰਦੀ ਹੈ ਇਹ, ਚੰਗੀ ਜ਼ਮੀਨ ਦੀ ਹੁੰਦੀ ਹੈ ਇਹ ਵੈਰਾਈਟੀ, ਵੀ ਐਂ ਮਾੜੇ ਜ਼ਮੀਨ ਦੀ ਨਹੀਂ ਹੈਗੀ ਇਹ।
ਚੰਗੇ ਪਾਣੀ ਜ਼ਮੀਨ, ਨਹਿਰੀ ਪਾਣੀ, ਚੰਗੀ ਜ਼ਮੀਨ ਚੰਗੀ ਹੋਵੇ, ਮਾੜੀ ਜ਼ਮੀਨ ਦੀ ਤਾਂ ਖੇਤੀ ਹੈ ਹੀ ਨਹੀਂ ਉੱਥੇ, ਤਾਂ ਐਵੇਂ ਫਾਲਤੂ ਮਿਹਨਤ ਕਰਨੀ ਹੈ।
ਹਾਂ, ਇਹਦਾ ਜਮਾਰਾ ਇਹ ਫਸਲ ਸਾਰੀਆਂ ਫਸਲਾਂ ਨੂੰ ਹੀ ਔਖੀ ਹੈ ਹੁੰਦਾ।
ਸਾਰੀਆਂ ਫਸਲਾਂ ਨੂੰ ਔਖੀ ਹੈ, ਮਿਹਨਤ ਜ਼ਿਆਦਾ ਭਾਲਦੀ ਹੈ, ਬਹੁਤ ਜ਼ਿਆਦਾ ਮਿਹਨਤ ਕਰਕੇ ਫੇਰ ਆਪਾਂ ਨੂੰ ਪ੍ਰੋਫਿਟ ਦੇ ਦਿੰਦੀ ਹੈ।
ਹਾਂ, ਮਿਹਨਤ ਵੱਧ ਭਾਲਦੀ ਹੈ।
ਮਿਹਨਤ ਜ਼ਿਆਦਾ ਭਾਲਦੀ ਹੈ।
ਹਾਂ, ਹੈ
ਮਿਹਨਤ ਵੀ ਉੱਥੇ ਕਰਨ ਦਾ ਫਾਇਦਾ ਜਿੱਥੇ ਆਪਣੀ ਮਿੱਟੀ ਤੇ ਪਾਣੀ ਚੰਗਾ ਨੇ।
ਹਾਂ, ਅਸਲ ਕਿਵੇਂ ਵੀ ਇਹ ਫਸਲ ਆ ਚੱਲ ਵੀ ਆਪਾਂ ਬੀਜਦੇ ਆ, ਵੀ ਆਪਾਂ ਨੂੰ ਚੱਲ ਹੋਰ ਫਸਲਾਂ ਦਾ ਉਹ ਕਰਨਾ, ਕਿਵੇਂ ਮੱਕੀ ਵਗੈਰਾ, ਮੱਕੀ ਵਗੈਰਾ ਆਪਣੇ ਇੱਧਰ ਹੋਣ ਲੱਗ ਜੇ, ਉਹ ਫਸਲ ਇਹਦੇ ਨਾਲੋਂ ਸੌਖੀ ਹੈ।
ਤਾਂ ਹਾਂ ਹਾਂ, ਉਹ ਸੌਖੀ ਹੈ।
ਹੈਂ ਵੀ ਆਪਣੇ
ਹਾਂ, ਬਸ ਕੁਛ ਐਂ ਆ ਵੀ ਮੱਕੀ ਯਾਰ ਜ਼ਮੀਨ ਦੀ ਤਾਕਤ ਜ਼ਿਆਦਾ ਲੈਂਦੀ ਹੈ ਇਹ ਥੋੜ੍ਹਾ।
ਨਹੀਂ, ਪਕਾਮੀ ਮੱਕੀ ਤਾਂ ਨਹੀਂ ਲੈਂਦੀ।
ਹਾਂ, ਠੀਕ ਹੈ, ਪਕਾਈ
ਪਕਾਮੀ ਮੱਕੀ ਹੈ ਕਿਹੜੀ, ਮੁੜ ਕੇ ਉਹ ਦੂਜਾ ਵਿੱਚ ਵੀ ਬਹਿ ਜਾਂਦਾ ਸਾਰਾ ਕੁਛ ਉਹਦੇ।
ਵਿੱਚ ਵਾਹ ਜਾਂਦਾ ਵੀ ਉਹਦੀ ਰਹਿੰਦ ਖੂੰਹਦ ਵਿੱਚ ਵਾਹੀ ਜਾਂਦੀ ਹੈ।
ਹੁਣ ਹਾਂ, ਆਪਾਂ ਦੇਖਦੇ ਹਾਂ ਇੱਧਰ ਵੀ ਹੋਰ ਸਾਈਡਾਂ ਵੀ ਨਹੀਂ ਮੱਕੀਆਂ, ਵੀ ਉੱਧਰ ਹੁਣ ਮੱਕੀਆਂ ਵੱਢੀ ਜਾਂਦੇ ਨੇ, ਉਹ ਹੁਣ ਉਹ ਵਿੱਚ ਹੀ ਵਾਹ ਨੇ, ਹੁਣ ਆਈਂ ਝੋਨਾ ਲਾਉਂਦੇ ਨੇ ਉਹ, ਵੀ ਉੱਧਰੋਂ ਤਿੰਨ ਫਸਲਾਂ ਦਾ ਉਹਨਾਂ ਨੇ ਉਹੀ ਬਣਾ ਰੱਖਿਆ ਗਾ।
ਹਾਂ, ਕਈ ਹਾਂ ਜਲੰਧਰ ਕਪੂਰਥਲੇ ਏਰੀਏ ਦੇ ਵਿੱਚ ਹਾਂ ਉਹਦੇ ਨੀਚੇ ਰਹਿੰਦ ਖੂੰਹਦ ਵਿੱਚ ਹੀ ਵਾਹ ਦਿੰਦੇ ਨੇ, ਵਿੱਚ ਹੀ ਵਾਹ ਦਿੰਦੇ ਆ। ਠੀਕ ਹੈ, ਉਹ ਨਾਲ ਆਲੂ ਵਗੈਰਾ ਲਾਉਂਦੇ ਆ। ਚਲੋ ਆਪਣੇ ਇੱਧਰ ਆਪਣੇ ਏਰੀਏ ਦੇ ਵਿੱਚ ਜ਼ਿਆਦਾ ਕਣਕ ਝੋਨੇ ਦੀ ਖੇਤੀ ਹੈ, ਨਾਲ ਆਪਾਂ ਆਪਣੇ ਜ਼ਿਆਦਾ ਇੱਥੇ ਮੂੰਗੀ ਦੀ ਖੇਤੀ ਹੁੰਦੀ ਹੈ, ਮੱਕੀ ਦੀ ਖੇਤੀ ਹੁੰਦੀ ਹੈ, ਠੀਕ ਆਪਾਂ ਸਾਈਲੇਜ ਦੇ ਵਾਸਤੇ ਕਰਦੇ ਆ।
ਹਾਂ, ਕਣਕ ਝੋਨੇ ਦੀ। ਹਾਂ, ਹੈ ਇਹ ਨਾ ਤਾਂ ਵੀ ਬਾਹਲੇ ਪੱਕੇ ਵਾਹਣ ਵਾਲੀ ਹੈ, ਉੱਥੇ ਜੇ ਮੀਂਹ ਮੂੰਹ ਪੈ ਗਿਆ ਉੱਥੇ ਊਂ ਮੱਚ ਜਾਂਦੀ ਹੈ, ਤੇ ਨਾ ਇਹ ਬਾਹਲੇ ਆਏ ਆ ਵੀ ਰੇਸਲੇ ਵਾਹਣ ਵਾਲੀ ਵੀ ਨਹੀਂ ਹੈਗੀ।
ਹਾਂ, ਤੇ ਨਾ ਰੇਸਲੇ, ਹਾਂ ਉੱਥੇ ਵੀ ਮੱਚ ਜਾਂਦੀ ਹੈ, ਨਾ ਰੇਸਲੇ ਵਾਹਣ ਦੀ ਖੇਤੀ ਹੈ।
ਤੇ ਇਹ ਤਾਂ ਹਾਂ ਹੈ ਪਾਣੀ ਚੰਗੇ ਦੀ ਵੈਰਾਈਟੀ ਬਹੁਤ ਜ਼ਿਆਦਾ ਹੈ।
ਹਾਂ, ਐਵਰੇਜ ਵਧੀਆ ਪਾਣੀ ਪੀਂਦਾ ਵੀ ਹੋਵੇ ਵਾਹਣ ਤੇ ਪਾਣੀ ਚੰਗਾ ਹੋਵੇ, ਉੱਥੇ ਉੱਥੇ ਵਾਸਤੇ ਤਾਂ ਇੱਕ ਚੰਗੀ ਫਸਲ ਹੈ। ਪਿੱਛੋਂ ਝੋਨੇ ਦੀਆਂ ਸ਼ਾਰਟ ਟਾਈਮ ਵੈਰਾਈਟੀਆਂ ਲੱਗ ਜਾਂਦੀਆਂ ਨੇ।
ਹਾਂ
ਮੈਨੂੰ ਲੱਗਦਾ ਵੀ ਜਿਹੜੀਆਂ ਗੇਤੀਆਂ ਬੀਜੀਆਂ ਹੋਈਆਂ ਨੇ, ਅੱਜ ਜੇ 19 ਤਰੀਕ ਹੋ ਗਈ ਤਾਂ ਅੱਜ ਤੋਂ ਲਗਭਗ 15 ਦਿਨਾਂ ਤੋਂ ਬਾਅਦ ਕਿਤੇ ਨਾ ਕਿਤੇ ਕਟਾਈ ਸਟਾਰਟ ਹੋ ਜੂਗੀ।
ਹਾਂ, ਹੋ ਜੂਗੀ।
ਹਾਂ, 15 ਦਿਨਾਂ ਤੋਂ ਬਾਅਦ ਹੌਲੀ ਹੌਲੀ ਜਿੰਨਾ ਕਿਸਾਨ ਭਰਾਵਾਂ ਨੇ ਗੇਤੀਆਂ ਬੀਜੀਆਂ ਨੇ, 15 ਜਾਂ 20 ਦਿਨ ਲਾ ਲਓ, 20 ਦਿਨਾਂ ਬਾਅਦ ਤਾਂ ਕਟਾਈ ਸਟਾਰਟ ਹੋ ਜੂਗੀ।
ਹਾਂ, 20 ਦਿਨਾਂ ਤਾਈਂ ਤਾਂ
ਉਸ ਤੋਂ ਬਾਅਦ ਜਿਵੇਂ ਜਿਵੇਂ 10 ਦਿਨ ਤੱਕ ਲਗਭਗ ਸਾਰੀਆਂ ਮੂੰਗੀਆਂ ਕੱਟੀਆਂ ਜਾਣੀਆਂ।
ਬਾਕੀ ਤੇਰੇ ਹੁਣ ਇਹ ਸਾਰੀਆਂ ਫੁੱਲਾਂ ਤੇ ਆ ਰਹੀਆਂ ਨੇ, ਇਹ ਛੇਤੀ ਬਣਾ ਜਾਂਦੇ ਨੇ ਫਲ।
ਹਾਂ ਹਾਂ, ਫਿਰ ਇਹ ਤੋਂ ਬਾਅਦ ਸਾਰਾ ਇਹਨੇ ਮਤਲਬ ਫਲਾਵਰਿੰਗ ਤੇ ਜ਼ੋਰ ਹੈ, ਫਲਾਵਰਿੰਗ ਬਹੁਤ ਜ਼ਿਆਦਾ ਹੋ ਰਹੀ ਹੈ ਵਧੀਆ।
ਹਾਂ ਹਾਂ ਹਾਂ,
ਮਤਲਬ ਕੁੱਲ ਮਿਲਾ ਕੇ ਇਸ ਵਾਰ ਆਪਾਂ ਮੂੰਗੀ ਦੀ ਫਸਲ ਚੰਗੀ ਹੈ। ਚਲੋ ਅੱਗੇ ਮਾਰਕੀਟ ਦੇ ਵਿੱਚ ਰੇਟ ਕੀ ਮਿਲਣਾ ਹੈ ਨਾ, ਉਹ ਬਾਅਦ ਦੀ ਗੱਲ ਹੈ, ਜਾਂ ਆਪਾਂ ਨੂੰ ਕੱਟਣ ਵੇਲੇ ਮੌਸਮ ਇਹਦਾ ਸਾਥ ਦਿੰਦਾ ਕਟਾਈ ਦਾ।
ਉਹ ਬਾਅਦ ਦੀ ਗੱਲ। ਹਾਂ,
ਮੈਂ ਸਭ ਤੋਂ ਮੇਨ ਗੱਲ ਤਾਂ ਉਹੀ ਹੈ, ਮੇਨ ਗੱਲ ਉਹੀ ਹੈ, ਮਾਰਕੀਟ ਵਾਲੀ ਦਾ ਗੱਲ ਬਾਅਦ ਚ ਹੋਊ ਜੇ ਮਾਰਕੀਟ 'ਚ ਆਪਣੀ ਫਸਲ ਪਹੁੰਚੂਗੀ।
ਮੇਨ ਗੱਲ ਤਾਂ ਇਹੀ ਹੈ। ਹਾਂ ਹਾਂ,
ਕੱਟਣ ਵੇਲੇ ਇਹਨੂੰ ਬਹੁਤ ਦਿੱਕਤਾਂ ਆਉਂਦੀਆਂ ਜੇ ਉਦੋਂ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ ਨੇ, ਤਾਂ ਆਪਾਂ ਨੂੰ ਕੱਟਣ ਦੇ ਵਿੱਚ ਕਾਫੀ ਦਿੱਕਤ ਆਉਂਦੀ ਹੈ।
ਜੇ ਸਪਰੇਅ ਸਪਰੂ ਕਰੀ ਦੇ ਉੱਤੇ ਬਾਰਿਸ਼ ਪੈ ਜੇ, ਫਿਰ ਉਦੋਂ ਵੀ ਨੁਕਸਾਨ ਬਹੁਤ
ਫਿਰ ਉਹ ਡਿਸਕਲਰ ਹੋ ਜਾਂਦੀ ਹੈ ਮੂੰਗੀ ਤੇ ਉਹਨੂੰ ਮਾਰਕੀਟ ਦੇ ਵਿੱਚ ਉਹਦਾ ਸਹੀ ਰੇਟ ਵੀ ਨਹੀਂ ਮਿਲਦਾ। ਤੇ ਜੇ ਬਾਰ-ਬਾਰ ਬਾਰਿਸ਼ ਹੋਈ ਜਾਵੇ ਤੇ ਜੇ ਹਫ਼ਤਾ ਤੱਕ ਬਾਰਿਸ਼ ਹੋਈ ਗਈ ਤਾਂ ਜੇ ਕੋਈ ਵੀ ਜ਼ਮੀਨ ਹੈ ਉਹ ਪਾਣੀ ਨਹੀਂ ਪੀਂਦੀ, ਤਾਂ ਜੇ ਨਾ ਕੱਟੀ ਗਈ ਤਾਂ ਵਿੱਚ ਹੀ ਫਸਲ ਖਰਾਬ ਹੋ ਜਾਂਦੀ ਹੈ। ਹਾਂ, ਕੁੱਲ ਮਿਲਾ ਕੇ ਐਵਰੇਜ ਅੱਜ ਦੀ ਘੜੀ ਫਸਲ ਚੰਗੀ ਹੈ। ਕੁੱਲ ਮਿਲਾ ਕੇ ਜਿਹੜੀ ਸ਼ਹਿਰ ਅੰਦਰ ਮੂੰਗੀ ਦੀ ਖੇਤੀ ਹੈ ਨਾ, ਚਲੋ ਹੁੰਦੀਆਂ ਤਾਂ ਸਾਰੀਆਂ ਖੇਤੀਆਂ ਮੌਸਮ ਤੇ ਡਿਪੈਂਡ ਹੈ, ਇਹ ਟੋਟਲੀ ਮੌਸਮ ਤੇ ਡਿਪੈਂਡ ਹੈ। ਦੂਸਰੀਆਂ ਫਸਲਾਂ ਦਾ ਚਲੋ 5-4 ਮਣ ਝਾੜ ਵੱਧ ਘਟ ਜਾਂਦਾ ਹੈ ਨਾ, ਇਹ ਵਾਲੀ ਖੇਤੀ ਦਾ
ਇੱਕ ਸ਼ਰਮਾ ਹੋਰ ਆ ਗੱਲ।
ਹਾਂ।
ਕਿਹੜੇ ਇਹ ਮੌਸਮ ਤੇ ਕਹਿਤਾ ਆਪਾਂ ਵੀ ਇਹ ਏਦੂੰ ਬਾਅਦ ਬਾਰਿਸ਼ਾਂ ਖੁੱਲ੍ਹ ਗਈਆਂ।
ਖੁੱਲ੍ਹ ਗਈਆਂ, ਹਾਂ।
ਮੂਹਰੇ ਇਹ ਸਾਉਣ ਦੇ ਮਹੀਨੇ 'ਚ ਵੱਢੀ ਜਾਣੀ ਹੈ।
ਹਾਂ, ਜਦੋਂ ਬਾਰਿਸ਼ ਫੁੱਲ ਟਾਈਮ, ਉਦੋਂ ਤਾਂ ਪਤਾ ਹੀ ਨਹੀਂ ਕਦੋਂ ਬਾਰਿਸ਼ ਆ ਜਾਏ।
ਤੇ ਉਦੋਂ ਵੀ ਬਾਰਿਸ਼ ਦਾ ਫੁੱਲ ਟਾਈਮ ਹੁੰਦਾ। ਦੂਜੀਆਂ ਫਸਲਾਂ ਨੇ, ਦੂਜੀਆਂ ਫਸਲਾਂ ਦੇ ਜੇ ਪੱਕਦੀ ਤੇ ਮੀਂਹ ਇੱਕ ਵਾਰੀ ਪੈਂਦਾ ਗਾ, ਮੁੜ ਕੇ ਉਹਨੂੰ ਵੱਢਣ ਦਾ ਟਾਈਮ ਦਿੰਦਾ ਰੱਬ।
ਦਿੰਦਾ।
ਵੀ ਉਦੋਂ ਇੰਨਾ ਮੀਂਹਾਂ ਦਾ ਉਹ ਨਹੀਂ ਹੁੰਦਾ, ਦੌਰ ਨਹੀਂ ਹੁੰਦਾ।
ਬਿਲਕੁਲ।
ਇਹ ਤਾਂ ਹੁਣ 2 ਮਹੀਨੇ ਮੀਂਹਾਂ ਦਾ ਦੌਰ ਹੀ ਹੈ।
ਕੋਈ ਪਤਾ
ਮੀਂਹਾਂ ਦੇ ਦੌਰ ਦੇ ਵਿੱਚ ਹੀ ਵੱਢੀ ਜਾਣੀ ਹੈ ਤਾਂ ਅਸਲ ਇਹਦਾ ਮੌਸਮ ਤੇ ਉਹ ਹੈ।
ਇਹ ਕੰਬਾਈਨ ਤੇ ਕਟਾਈ ਹੋਣੀ ਹੈ। ਉਦੋਂ ਮੀਂਹਾਂ ਦਾ ਮੌਸਮ ਹੈ, ਐ ਨਹੀਂ ਪਤਾ ਇੱਕ ਇੱਕ ਦਿਨ ਛੱਡ ਕੇ ਮੀਂਹ ਆਈ ਜਾਵੇ। ਇੱਕ ਵਾਰੀ ਮੀਂਹ ਪੈ ਗਿਆ, 4 ਦਿਨ ਜ਼ਮੀਨ ਆਪਣੀ ਵੱਢਣ ਦੇ ਅਨੁਕੂਲ ਹੁੰਦੀ ਨਹੀਂ।
ਨਹੀਂ ਹੁੰਦੀ, ਵੱਢਣ ਦੇ ਨਹੀਂ ਹੁੰਦੀ।
ਨਹੀਂ ਹੁੰਦੀ, ਟਾਈਮ ਲੱਗ ਜਾਂਦਾ।
ਬਾਕੀ ਸਿਰੇ ਹੋਰ ਹੈ, ਮੁੜ ਕੇ ਕਦੋਂ ਮਸ਼ੀਨ ਮਾੜੀ ਮੋਟੀ ਖੋਹਣ ਵੀ ਲੱਗੇ, ਜ਼ਮੀਨ ਵੀ ਖਰਾਬ ਹੁੰਦੀ ਆ ਉਹ ਬਹੁਤ ਜ਼ਿਆਦਾ।
ਕੁੱਲ ਮਿਲਾ ਕੇ ਜਿਹੜੀਆਂ ਜ਼ਮੀਨਾਂ ਉੱਚੀਆਂ ਨੇ, ਜਿਨ੍ਹਾਂ 'ਚੋਂ ਪਾਣੀ ਨਿਕਲ ਜਾਂਦਾ ਹੈ, ਉੱਥੇ ਹੀ ਠੀਕ ਹੈ ਖੇਤੀ। ਜਿਹੜੀਆਂ ਨੀਵੀਆਂ ਜ਼ਮੀਨਾਂ, ਇਹ ਤੋਂ ਬਾਅਦ ਉਹਨਾਂ ਨੂੰ ਵੱਢਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੇ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ, ਜਾਂ ਉਹ ਭਰਾਵਾਂ ਨੂੰ ਗੇਤੀਆਂ ਵੱਢਣੀਆਂ ਪੈਣਗੀਆਂ। ਤਾਂ ਪਰ ਇਸ ਵਾਰ ਤਾਂ ਬਾਰਿਸ਼ ਹੀ ਗੇਤੀ ਦਿਖਾ ਰਿਹਾ। ਜੇ ਆਪਾਂ ਨੈੱਟ ਦੇ ਹਿਸਾਬ ਨਾਲ ਚੱਲੀਏ ਤਾਂ ਉਹ ਇਸ ਤੋਂ ਬਾਅਦ ਡੇਲੀ ਦੀ ਬਾਰਿਸ਼ ਦਿਖਾ ਰਿਹਾ, 40 ਤੋਂ 50-50% ਬਾਰਿਸ਼ ਦੇ ਚਾਂਸ ਬਣਦੇ ਹੀ ਜਾ ਰਹੇ ਨੇ।
ਅੱਛਾ।
ਚਲੋ ਹਜੇ 10 ਦਿਨ ਕੋਈ ਐਡੀ ਗੱਲ ਵੀ ਨਹੀਂ, ਚਲੋ ਹਜੇ 10 ਦਿਨ ਕੋਈ ਕਟਾਈ ਨਹੀਂ ਹੋਣੀ। ਉਸ ਤੋਂ ਬਾਅਦ ਜੇ ਪ੍ਰਮਾਤਮਾ ਆਪਾਂ ਨੂੰ ਕਟਾਈ ਦਾ ਵਧੀਆ ਸਾਥ ਦੇਵੇ ਤਾਂ ਇਸ ਵਾਰ ਉਮੀਦ ਹੈ ਮੂੰਗੀ ਦੀ ਫਸਲ ਇੱਕ ਚੰਗੀ ਫਸਲ ਰਹੂਗੀ।
ਅਸਲ ਮੌਸਮ ਸਾਥ ਦੇਵੇ ਫੇਰ ਹੀ ਹੈ।
ਹਾਂ, ਵੀ ਇਹ ਫਸਲ ਜਿਹੜੀ ਟੋਟਲੀ ਮੌਸਮ ਤੇ ਡਿਪੈਂਡ ਹੈ ਤੇ ਬਹੁਤ ਜ਼ਿਆਦੀ ਦੇਖ ਰੇਖ ਭਾਲਦੀ ਹੈ, ਬਹੁਤ ਜ਼ਿਆਦੀ ਇਹਦੇ ਵਿੱਚ ਮਿਹਨਤ ਹੈ। ਛੋਟੀਆਂ ਛੋਟੀਆਂ ਬਰੀਕੀਆਂ ਨੂੰ ਫੜ ਕੇ ਫੇਰ ਇਹ ਜਾ ਕੇ, ਬੇਸ਼ੱਕ ਆਪਾਂ ਕਹਿ ਦਿੰਦੇ ਹਾਂ 60 ਦਿਨ ਦੀ ਜਾਂ 65 ਦਿਨ ਦੀ ਫਸਲ ਹੈ, ਪਰ 60 ਦਿਨ ਹੀ ਕਿਸਾਨ ਨੂੰ ਵਿੱਚ ਰੱਖਦੀ ਹੈ।
ਅੱਛਾ।
ਹਾਂ, ਫਸਲ ਦੇ ਵਿੱਚ ਰਹਿਣਾ ਪੈਂਦਾ, ਕੋਈ ਪਤਾ ਨਹੀਂ ਇਹਦੇ ਜ਼ਿਆਦਾ ਗਰਮੀ ਪੈ ਗਈ, ਸੁੰਡੀ ਆ ਗਈ, ਇਹਨੇ ਕਦੋਂ ਪਾਣੀ ਮੰਗਣ ਲੱਗ ਜਾਣਾ ਹੈ, ਜਾਂ ਪਾਣੀ ਲੱਗਿਆ ਉੱਤੋਂ ਬਾਰਿਸ਼ ਪੈ ਗਈ ਤਾਂ ਖਰਾਬ ਹੋ
ਫੇਰ ਖਰਾਬ ਹੋ ਜਾਂਦੀ ਹੈ ਇਹ।
ਸੋ ਕਿਸਾਨ ਭਰਾਵੋ, 10 ਤੋਂ 20 ਦਿਨ ਲਗਭਗ ਰਹਿ ਗਏ ਫਸਲ ਦੀ ਕਟਾਈ ਦੇ ਵਿੱਚ। ਆਪਦੀ ਫਸਲ ਦਾ ਪੂਰਾ ਧਿਆਨ ਰੱਖੋ। ਜੇ ਕਿਸੇ ਫਸਲ ਨੂੰ ਪਾਣੀ ਲਾਉਣ ਵਾਲਾ ਹੈ ਤਾਂ ਸੋਕਾ ਵੀ ਨਾ ਲਵਾਓ। ਬਾਕੀ ਬਾਰਿਸ਼ ਦੇ ਹਿਸਾਬ ਨਾਲ ਜੇ ਬਾਰਿਸ਼ ਦਾ ਕੋਈ ਜ਼ਿਆਦਾ ਚਾਂਸ ਦਿਖਦੇ ਆ, ਫਿਰ ਨਾ ਬਾਰਿਸ਼ ਨੂੰ ਦੇਖਦੇ ਹੋਏ ਪਾਣੀ ਲਾਓ, ਵੀ ਫਲਾਵਰਿੰਗ ਤੇ ਇਹਦੇ ਕੋਈ ਅਸਰ ਨਾ ਹੋਵੇ, ਕੋਈ ਸੋਕਾ ਨਾ ਲੱਗੇ, ਫਿਰ ਹੀ ਆਪਾਂ ਨੂੰ ਇਹ ਇੱਕ ਚੰਗੀ ਫਸਲ ਮੂੰਗੀ ਦੇ ਵਿੱਚ ਆਪਾਂ ਨੂੰ ਮਿਲੇਗੀ। ਠੀਕ ਹੈ ਕਿਸਾਨ ਭਰਾਵੋ, ਧੰਨਵਾਦ।